ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਚਲਾਏ ਅਭਿਆਨ ਤਹਿਤ ਡੀਜੀਪੀ ਗੌਰਵ ਯਾਦਵ, ਐਸਐਸਪੀ ਬਠਿੰਡਾ ਹਰਮਨਬੀਰ ਸਿੰਘ ਗਿੱਲ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਬੀੜ ਤਲਾਬ ਅਤੇ ਤਲਵੰਡੀ ਸਾਬੋ ਦੇ ਵਿੱਚ ਕਾਸੋ ਅਭਿਆਨ ਦੇ ਤਹਿਤ 20 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਦੋਂ ਕਿ ਤਿੰਨ ਔਰਤਾਂ ਸਮੇਤ ਇਹਨਾਂ ਕੋਲੋਂ 100 ਗ੍ਰਾਮ ਹੈਰੋਇਨ, 5 ਕਿਲੋ ਚੂਰਾ ਪੋਸਤ, 28 ਮੋਬਾਈਲ ਫੋਨ, 6 ਮੋਟਰਸਾਈਕਲ, ਇੱਕ ਐਕਟਿਵਾ ਸਕੂਟਰੀ, ਕਾਰ ਅਤੇ 94,000 ਰੁਪਏ ਦੀ ਡਰੱਗ ਮਨੀ ਸਮੇਤ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਤਾਂ ਇਸ ਸੰਬੰਧੀ ਆਪਾਂ ਆਓ ਜਾਣਦੇ ਹਾਂ ਹੋਰ ਜਾਣਕਾਰੀ, ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਵੀ ਉਹਨਾਂ ਨੇ ਕੀ ਕੁਛ ਤੇ ਕਿੰਨੇ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਅੱਜ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਡਰ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਜਗ੍ਹਾ ਦੇ ਵਿੱਚ ਕੈਸੋ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਵਿੱਚ ਬਸਤੀ ਬੀੜ ਤਲਾਬ, ਜੋ ਕਿ ਥਾਣਾ ਸਦਰ ਬਠਿੰਡਾ ਦਾ ਏਰੀਆ ਹੈ, ਅਤੇ ਤਲਵੰਡੀ ਸਾਬੋ, ਦੋ ਜਗ੍ਹਾ ਦੇ ਵਿੱਚ ਕੈਸੋ ਆਪਰੇਸ਼ਨ ਚਲਾਇਆ ਗਿਆ। ਇਸ ਕੈਸੋ ਆਪਰੇਸ਼ਨ ਦੇ ਵਿੱਚ ਜਿਹੜੀ ਸਾਡੀ ਟੀਮਸ ਨੇ ਡੀਐਸਪੀ ਸਾਹਿਬਾਨ ਦੇ ਅੰਡਰ, ਉਹਨਾਂ ਨੇ ਸੁਪਰਵਿਜ਼ਨ ਦੇ ਵਿੱਚ ਜਿਹੜੀ ਹੈਗੀ ਕੈਸੋ ਆਪਰੇਸ਼ਨ ਦੇ ਵਿੱਚ ਸਰਚ ਕੀਤੀ। ਇਸ ਕੈਸੋ ਆਪਰੇਸ਼ਨ ਦੇ ਵਿੱਚ ਸਾਨੂੰ ਅੱਛੀ ਰਿਕਵਰੀਜ਼ ਜਿਹੜੀਆਂ ਹੋਈਆਂ। ਇਸ ਕੈਸੋ ਆਪਰੇਸ਼ਨ ਦੇ ਦੌਰਾਨ ਜਿਹੜੀ ਬਸਤੀ ਬੀੜ ਤਲਾਬ ਹੈ, ਉਸ ਦੇ ਵਿੱਚ ਸਾਨੂੰ 100 ਗ੍ਰਾਮ ਹੈਰੋਇਨ, ਜੋ ਕਿ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਸਾਨੂੰ ਰਿਕਵਰ ਹੋਈ ਹੈ, 100 ਗ੍ਰਾਮ ਹੈਰੋਇਨ ਹੈ, 5 ਕਿਲੋਗ੍ਰਾਮ ਪੋਪੀ ਹਸਕ ਹੈ, 100 ਜਿਹੜੀ ਬੋਟਲਸ ਨੇ ਇਲਿਸਿਟ ਲਿਕਰਸ ਦੀਆਂ ਨੇ, 94,000 ਡਰੱਗ ਮਨੀ ਰਿਕਵਰ ਹੋਈ ਹੈ। ਇਹਨਾਂ ਸਾਰੀ ਰਿਕਵਰੀ ਦੇ ਵਿੱਚ ਅਸੀਂ ਤਕਰੀਬਨ ਟੋਟਲ 7 FIR ਦਰਜ ਕੀਤੀਆਂ ਨੇ, ਜਿਸ ਦੇ ਵਿੱਚ 6 FIRs NDPS act ਦੀਆਂ ਨੇ, ਇੱਕ FIR excise act ਦੀ ਦਰਜ ਰਜਿਸਟਰ ਕੀਤੀ ਗਈ ਹੈ। ਇਹਨਾਂ 7 FIRs ਦੇ ਵਿੱਚ 16 ਜਿਹੜੇ ਵਿਅਕਤੀ ਨੇ ਅਰੈਸਟ ਕੀਤੇ ਗਏ ਨੇ ਅਤੇ ਇਸ ਦੇ ਨਾਲ ਤਿੰਨ ਜਿਹੜੀਆਂ ਔਰਤਾਂ ਨੇ ਇਹਨਾਂ ਮੁਕੱਦਮਿਆਂ ਦੇ ਵਿੱਚ ਗ੍ਰਿਫਤਾਰ ਕੀਤੀਆਂ ਗਈਆਂ ਨੇ। ਇਹਨਾਂ ਮੁਕੱਦਮਿਆਂ ਤੋਂ ਇਲਾਵਾ ਅਸੀਂ ਤਿੰਨ ਵਹੀਕਲ ਜਿਹੜੇ ਕਾਰਸ ਨੇ ਉਹ ਉਹਨਾਂ ਨੂੰ ਰਾਉਂਡ ਅਪ ਕੀਤਾ ਹੈ। ਨਾਲ ਸੱਤ ਮੋਟਰਸਾਈਕਲ ਜਿਹੜੇ ਹੈਗੇ ਨੇ ਹਿਰਾਸਤ ਦੇ ਵਿੱਚ ਲਏ ਨੇ। ਟੋਟਲ ਚਾਰ ਜਿਹੜੇ ਬੰਦੇ ਨੇ ਜਿਨ੍ਹਾਂ ਦੀ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਗ੍ਰਿਫਤਾਰੀ ਬਾਕੀ ਸੀਗੀ, ਉਹਨਾਂ ਦੀ ਵੀ ਅਸੀਂ ਗ੍ਰਿਫਤਾਰੀ ਜਿਹੜੀ ਹੈਗੀ ਹੈ ਸਾਡੇ ਵੱਲੋਂ ਕੀਤੀ ਗਈ ਹੈ। ਇਸ ਤੋਂ ਇਲਾਵਾ ਚੋਰੀ ਦੇ ਜਿਹੜੇ ਕਾਫੀ ਮੋਬਾਈਲਸ ਨੇ ਜੋ ਕਿ ਸਨੈਚ ਹੋ ਕੇ ਜੋ ਐਡਿਕਟਸ ਹੈਗੇ ਨੇ ਅੱਗੇ ਜਿਹੜੀ ਸੇਲ ਕਰ ਦਿੰਦੇ ਆ, ਉਹ ਵੀ ਅਸੀਂ ਕਾਫੀ ਮਾਤਰਾ ਦੇ ਵਿੱਚ ਰਿਕਵਰ ਕੀਤੇ ਨੇ, ਜਿਨ੍ਹਾਂ ਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਕਿਹੜੇ-ਕਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਨੇ ਜਿਨ੍ਹਾਂ ਨੇ ਸਨੈਚ ਕੀਤੇ ਨੇ ਤੇ ਕਿਹਨਾਂ ਨੂੰ ਅੱਗੇ ਸੇਲ ਕੀਤੇ ਨੇ। ਸੋ ਅੱਜ ਇਹਨਾਂ ਦੋਨਾਂ ਜਗ੍ਹਾ ਦੇ ਵਿੱਚ ਤਕਰੀਬਨ ਸਦਰ ਬਠਿੰਡਾ ਤੇ ਤਲਵੰਡੀ ਸਾਬੋ ਦੇ ਕੈਸੋ ਆਪਰੇਸ਼ਨ ਦੇ ਵਿੱਚ ਕਾਫੀ ਅੱਛੀ ਰਿਕਵਰੀ ਹੋਈ ਹੈ ਤੇ ਇਸੇ ਲੜੀ ਨੂੰ ਜਿਹੜੀ ਹੈਗੀ ਹੈ ਅੱਗੇ ਅਸੀਂ ਕੰਟੀਨਿਊ ਰੱਖਾਂਗੇ ਤੇ ਕੈਸੋ ਆਪਰੇਸ਼ਨ ਜਿਹੜੇ ਬਠਿੰਡਾ ਦੇ ਅਲੱਗ-ਅਲੱਗ ਜਗ੍ਹਾ ਦੇ ਵਿੱਚ ਜਿਹੜੇ ਹੌਟ ਸਪੌਟਸ ਨੇ ਉਹ ਕੰਟੀਨਿਊ ਰਹਿਣਗੇ। ਜਿਹੜੀ ਇਦਾਂ ਦੀ ਸਾਡੀ ਇਦਾਂ ਦੀ ਜਿਹੜੇ ਮਾੜੇ ਵਿਅਕਤੀ ਨੇ ਉਹਨਾਂ ਦੇ ਉੱਪਰ ਪੁਲਿਸ ਦੀ ਜਿਹੜੀ ਦਬਿਸ਼ ਹੈ ਉਹ ਜਾਰੀ ਰਹੂਗੀ ਜੀ। Thank you.